ABP ਸਾਂਝਾ ਦੀ ਵੱਧਦੀ ਮਕਬੂਲੀਅਤ ਦਾ ਫਾਇਦਾ ਚੁੱਕਦਿਆਂ ਕੁਝ ਗੈਰ ਸਮਾਜਕ ਅਨਸਰ ABP ਸਾਂਝਾ ਦੇ ਨਾਮ ਅਤੇ ਲੋਗੋ ਦਾ ਇਸਤੇਮਾਲ ਆਪਣੇ ਸਿਆਸੀ ਵਿਰੋਧੀਆਂ ਖਿਲਾਫ ਜਾਂ ਫਿਰ ਕਿਸੇ ਹੋਰ ਏਜੰਡੇ ਲਈ ਕਰ ਰਹੇ ਨੇ। ਅਜਿਹੇ ਅਨਸਰਾਂ ਨਾਲ ABP ਸਾਂਝਾ ਦਾ ਕੋਈ ਸਰੋਕਾਰ ਨਹੀਂ ਹੈ।
ਅਜਿਹੀ ਇੱਕ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ। ਇਸ ਫੋਟੋ 'ਚ ABP ਸਾਂਝਾ ਦੀ ਸਕਰੀਨ ਦਿਖਾਈ ਜਾ ਰਹੀ ਹੈ, ਪਰ ਦਰਅਸਲ ਇਸ ਨਾਲ ਕਾਫੀ ਛੇੜਛਾੜ ਕੀਤੀ ਗਈ ਹੈ। ਫੋਟੋ 'ਚ ABP ਸਾਂਝਾ ਦੀ ਸਕਰੀਨ ਦਿਖਾਉਂਦਿਆਂ ਆਪ ਸਾਂਸਦ ਭਗਵੰਤ ਮਾਨ ਤੇ ਕਾਂਗਰਸ ਬੁਲਾਰੇ ਸੁਖਪਾਲ ਖਹਿਰਾ ਵੱਲੋਂ ਕਥਿਤ ਟਿੱਪਣੀ ਕਰਦਿਆਂ ਦਿਖਾਇਆ ਗਿਆ। ਖਹਿਰਾ ਦਾ ਹਵਾਲਾ ਦਿੰਦਿਆਂ ਕਿਹਾ ਗਿਆ, ਭਗਵੰਤ ਮਾਨ ਸ਼ਰਾਬ ਪੀ ਕੇ ਸਟੇਜ ਤੇ ਚੜ੍ਹਿਆ। ਅੱਗੇ ਲਿਖਿਆ, ਹੁਣ ਕਾਂਗਰਸ ਦੇ ਸੁਖਪਾਲ ਖਹਿਰਾ ਨੇ ਕਰ ਦਿੱਤੀ ਪੁਸ਼ਟੀ। ਤੀਸਰੀ ਲਾਈਨ 'ਚ ਲਿਖਿਆ ਗਿਆ, ਮੈਨੂੰ ਖੁਦ ਕੋਲ ਬੈਠੇ ਨੂੰ ਉਸ ਦੇ ਮੂੰਹੋਂ ਸ਼ਰਾਬ ਦੀ ਹਵਾੜ ਆ ਰਹੀ ਸੀ। ABP ਸਾਂਝਾ ਸਾਫ਼ ਕਰਨਾ ਚਾਹੁੰਦਾ ਹੈ ਕਿ ਇਸ ਖਬਰ 'ਚ ਕੋਈ ਸੱਚਾਈ ਨਹੀਂ ਹੈ ਤੇ ਅਦਾਰੇ ਦਾ ਇਸ ਖਬਰ ਨਾਲ ਕੋਈ ਲੈਣ ਦੇਣ ਨਹੀਂ ਹੈ।
ABP ਸਾਂਝਾ ਅਪੀਲ ਕਰਦਾ ਹੈ ਕਿ ਜੇਕਰ ਦਰਸ਼ਕਾਂ ਨੂੰ ਅਜਿਹੀ ਕਿਸੇ ਵੀ ਕਾਰਵਾਈ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਜਾਵੇ ਜਾਂ ਫਿਰ ABP ਸਾਂਝਾ ਦੇ ਅਫੀਸ਼ੀਅਲ ਫੇਸਬੁੱਕ ਪੇਜ ਤੇ ਸੰਦੇਸ਼ ਭੇਜਿਆ ਜਾਵੇ।